ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਪ੍ਰਤਾਪ ਸਿੰਘ, ਜਿਨ੍ਹਾਂ ਦੇ ਫਾਰਮ ਤੋਂ ਅੱਜ ਦੀ ਆਪਾਂ ਵੀਡੀਓ ਅਪਲੋਡ ਕਰਨੀ ਹੈ। ਚਾਰ ਮੱਝਾਂ ਦਿਖਾਵਾਂਗੇ ਦੋਸਤੋ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ, ਚਾਰੇ ਮੱਝਾਂ ਸੂਈਆਂ ਸਵਾਈਆਂ। ਡਿਟੇਲ ਇਹਨਾਂ ਮੱਝਾਂ ਦੀ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਨਿਰਖ ਪਰਖ ਜਿਹੜੀ ਕਰਨੀ ਹੈ, ਪਸ਼ੂ ਦੀ ਤਸੱਲੀ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਹੋਰ ਬਾਈ ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ।
ਵਧੀਆ ਚੱਲੀ ਜਾਂਦਾ ਕੰਮ ਕਾਰ?
ਹਾਂਜੀ ਹਾਂਜੀ, ਵਧੀਆ ਚੱਲੀ ਜਾਂਦਾ।
ਐਡਰੈਸ ਬੋਲ ਦਈਏ ਆਪਣਾ ਕਰੀ।
ਐਡਰੈਸ ਜੀ ਆਪਣਾ ਪਿੰਡ ਝਾਮਕੇ, ਜ਼ਿਲ੍ਹਾ ਤਰਨਤਾਰਨ।
ਹਾਂਜੀ।
ਨਾਂ ਜੀ ਆਪਣਾ ਗੁਰਬਰੇਮ ਸਿੰਘ।
ਹਾਂਜੀ, ਫੋਨ ਨੰਬਰ?
ਫੋਨ ਨੰਬਰ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਠੀਕ ਹੈ ਜੀ।
ਹਾਂਜੀ।
ਚਾਰ ਨਗ ਆ ਜੀ ਆਪਣੇ ਕੋਲ?
ਹਾਂਜੀ ਹਾਂਜੀ, ਚਾਰ।
ਚਾਰੇ ਸੂਈਆਂ?
ਹਾਂਜੀ, ਸੂਈਆਂ ਜੀ।
ਠੀਕ ਹੈ ਜੀ।
ਹਾਂਜੀ।
ਸ਼ੁਰੂ ਕਰੀਏ ਆਪਾਂ ਇਸ ਮੱਝ ਤੋਂ ਪਹਿਲਾਂ ਡਿਟੇਲ ਦੱਸੀਏ ਵੀਰਾਂ ਨੂੰ, ਕਿੰਨਵਾਂ ਸੂਆ ਸੂਈ ਹੈ?
ਇਹ ਭਾਜੀ ਪਹਿਲਣ ਝੋਟੀ ਸੂਈ ਜੀ, ਮੂੰਹੋਂ ਚੌਗੀ ਆ।
ਅੱਛਾ ਜੀ। ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਭਾਜੀ ਇਹਨੂੰ ਹੋ ਹੀ ਗਿਆ ਜੀ ਪੰਜ ਚਾਰ ਦਿਨ ਆ, ਦਸਾਂ ਦਿਨਾਂ ਅੰਦਰ ਇਹ ਹਫ਼ਤਾ ਕੋ।
ਹਾਂ, ਅੱਛਾ, ਦਸ ਕੁ ਦਿਨ ਦੇ ਲੱਗ ਬਣੇ ਜਾਣੀ ਕਿ ਹੋ ਗਿਆ।
ਹਾਂਜੀ ਹਾਂਜੀ, ਅੰਦਰ।
ਬੱਚਾ ਕੀ ਦਿੱਤਾ ਨੇ?
ਬੱਚਾ ਜੀ ਇਹਦੇ ਮਗਰ ਕੱਟੀ ਆ।
ਹੈਗੀ ਹੈ?
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ,
ਕਿੰਨਾ ਦੁੱਧ ਹੁਣ ਮੌਕੇ ਦਾ?
ਇਹਦੇ ਥੱਲੇ ਜੀ ਆਪਾਂ ਕੋਈ ਇਹ ਨਹੀਂ ਆਂਦੇ ਵੀ ਦਸ ਆ ਗਿਆਰਾਂ, ਇਹਦੇ ਥੱਲੇ ਬੱਚੇ ਸਣੇ ਕੋਈ ਅੱਠ ਕੁ ਲੀਟਰ ਹੋਊਗਾ ਜੀ।
ਹਾਂਜੀ। ਅੱਛਾ, ਬੱਚੇ ਨੂੰ ਚੁੰਘਾ ਗਿਆ ਅੱਠ ਕਿਲੋ ਦੁੱਧ ਸਾਰਾ।
ਹਾਂਜੀ ਹਾਂਜੀ ਹਾਂ ਹਾਂਜੀ।
ਠੀਕ ਹੈ ਜੀ। ਤੋਰੀਏ ਵੀਰ, ਕੱਢੀਏ ਬਾਹਰ ਨੂੰ। ਦੋਸਤੋ ਪਹਿਲਾ ਸੂਆ ਝੋਟੀ ਸੂਈ ਆ, ਸਾਂਭੀ ਕਿਸੇ ਵੀਰ ਨੇ ਘੱਟ ਆ ਤੇ ਦੁੱਧ ਦੋਸਤੋ ਹੁਣ ਜਿਹੜਾ ਮੌਕੇ ਦਾ ਤਿਆਰ ਆ ਅੱਠ ਲੀਟਰ ਤਿਆਰ ਆ, ਬੱਚਾ ਨੇ ਕੱਟੀ ਦਿੱਤੀ ਜੇ। ਆਰਡਰ ਕੁਆਲਿਟੀ ਜਿਹੜੀ ਦੋਸਤੋ ਸੋਹਣੀ ਤਿਆਰ ਕੀਤੀ ਹੈ ਮੱਝ ਨੇ। ਲਿੱਸਾਪਨ ਦੋਸਤੋ ਜ਼ਰੂਰ ਹੈਗਾ, ਤੁਹਾਨੂੰ ਮੈਂ ਪਹਿਲਾਂ ਦੱਸਦਾ। ਬਾਕੀ ਤੋੜ ਕੇ ਤੁਹਾਨੂੰ ਦਿਖਾਉਂਦੇ ਹਾਂ ਥਣਾਂ ਥਣਾਂ ਦੀ ਕੁਆਲਿਟੀ, ਇੱਕ ਵਾਰ ਚੈੱਕ ਕਰ ਲਿਓ ਜ਼ਰੂਰ।
ਮੈਂ ਤਾਂ ਭਾਜੀ ਬੜੀ ਨਸਲ ਵਾਲੀ, ਸਾਂਭੀ ਨਹੀਂ ਬੰਦਿਆਂ ਦੀ।
ਸਾਂਭ ਹੁਣ ਰਹਿ ਗਈ ਹੈ ਜੀ।
ਹਾਂਜੀ ਹਾਂਜੀ। ਬਾਕੀ ਲੇਵਾ ਲੂਵਾ ਬਹੁਤਾ ਚੰਗਾ ਲੱਗਾ।
ਲਓ ਦੋਸਤੋ ਕਰ ਲਿਓ ਚੈੱਕ, ਇੱਕ ਵਾਰ ਤੁਰੀ ਜਾਂਦੀ ਮੱਝ। ਚਾਰੇ ਥਣ ਗੈਪ ਦੇ ਵਿੱਚ ਜੇ ਕੋਈ ਫੋਟ ਸ਼ਾਮ ਨਹੀਂ ਨਾਲ ਕਰ ਲਓ ਚੈੱਕ ਜੀ। ਸਾਂਭ ਤੋਂ ਕਮੀ ਆ ਦੋਸਤੋ, ਬਾਕੀ ਚਲੋ ਪ੍ਰੋਪਰ ਆ ਸਾਰੀ। ਚਾਰ ਦੰਦ ਮੂੰਹ ਚੋਂ, ਪਹਿਲਾ ਸੂਆ।
ਬਾਕੀ ਮਿਲਦੀ ਬੱਚੇ ਤੇ ਐ ਲੱਤ ਕੱਢ ਕੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਆਰਡਰ ਕੁਆਲਿਟੀ ਜਿਹੜੀ ਦੋਸਤੋ ਚੈੱਕ ਕਰ ਲਿਓ ਇੱਕ ਵਾਰੀ।
ਅੱਛਾ ਬਾਈ ਜੀ, ਕੋਈ ਭੂਰ ਛੱਟਾ ਥਣਾਂ ਦੀ ਬਾਤ ਘੱਟ?
ਨਹੀਂ ਭਾਜੀ, ਚੋਣ ਇੱਕ ਨੰਬਰ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਚੋਣ ਇੱਕ ਨੰਬਰ ਹੈ, ਚੋਣ ਇੱਕ ਨੰਬਰ ਹੈ।
ਕਿੰਨਾ ਕੁ ਮੁੱਲ ਕਰਦੇ?
ਬਾਕੀ ਥਣ ਥੁਣ ਚੰਗਾ ਕੱਢਦੀ ਪਸਮ ਕੋਈ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਕਿੰਨਾ ਕੁ ਇਹਦਾ ਮੁੱਲ ਕਿੰਨਾ ਕਰਦੇ ਆ?
ਭਾਜੀ ਮੁੱਲ ਆਪਾਂ ਕੋਈ ਸੱਤਰ ਪਝੱਤਰ ਅੱਸੀ ਪਚਾਸੀ ਨਹੀਂ ਕਰਨਾ, ਪੈਂਹਠ ਹਜ਼ਾਰ ਚੋਂ ਮਾਨਤਾਨ ਕਰਾਂਗੇ।
ਹਾਂਜੀ, ਪੈਂਹਠ ਹਜ਼ਾਰ ਤੋਂ ਮਾਨਤਾਨ।
ਹਾਂਜੀ ਹਾਂਜੀ।
ਠੀਕ ਹੈ ਜੀ,
ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਕਰਾਂਗੇ ਜੀ ਮਾਨਤਾਨ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੋਸਤੋ ਪੈਂਹਠ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਹੋਊਗਾ। ਝੋਟੀ ਦੋਸਤੋ ਪਹਿਲਾ ਸੂਆ ਸੂਈ, ਚਾਰ ਦੰਦ ਦੇ ਤੇ ਮਗਰ ਕੱਟੀ ਆ, ਦੁੱਧ ਅੱਠ ਕਿਲੋ ਤਿਆਰ ਜੇ। ਜੇ ਕੋਈ ਵੀਰ ਚੰਗੀ ਸੇਵਾ ਵਾਲਾ ਲੈ ਕੇ ਦੁੱਧ ਦੋਸਤੋ ਨੇ ਚਲੋ ਬਾਈ।
ਕੱਟੀ ਵੀ ਮਗਰ ਮੋਹਰਾਂ ਦੀ ਹੈ ਜੀ, ਪਿਓਰ।
ਅੱਛਾ ਜੀ, ਕਿੱਥੇ ਕੱਟੀ ਬੱਦੀ ਜੀ?
ਹਾਂਜੀ। ਆਵੇ ਜੀ ਇੱਧਰ ਬਣਾ ਦਿਓ ਚਾਚੀ
ਦੋਸਤੋ ਬੱਚਾ ਮੈਂ ਤੁਹਾਨੂੰ ਵਿਖਾ ਦੇਣਾ ਨਾਲ ਹੀ ਦਾ।
ਔਰ ਲਈ।
ਠੀਕ ਹੈ ਜੀ, ਬੱਚੇ ਦੋਸਤੋ ਵੀਰ ਨੇ ਨਿੱਘੇ ਥਾਂ ਵਧੇ ਵਾਲੇ ਆਹ ਕਰੋ ਚੈੱਕ ਜੀ। ਅੱਛਾ, ਦੂਜੀ ਮੱਝਾਂ ਦੇ ਬੱਚੇ ਵੀ ਤਿੰਨਾਂ ਨਾਲ ਹੀ?
ਹਾਂਜੀ ਹਾਂਜੀ। ਕੱਟੀ ਇੱਕ ਦੇ ਇੱਕ ਦੇ ਕਟਾ।
ਅੱਛਾ ਜੀ, ਠੀਕ ਹੈ ਜੀ। ਬੱਚੇ ਦੋਸਤੋ ਤਿੰਨਾਂ ਮੱਝਾਂ ਦੇ ਮਗਰ ਅਵੇਲੇਬਲ ਜਿੱਥੇ ਇੱਕ ਮੱਝ ਦਾ ਬੱਚਾ ਨਹੀਂ ਜੀ ਹੈਗਾ। ਅੱਛਾ, ਬੱਚਾ ਆ ਮਰਿਆ ਪਿਆ ਵਿਖਾ ਦੀ ਨਾਲੇ।
ਹਾਂਜੀ ਹਾਂਜੀ।
ਇੱਕ ਮੱਝ ਦਾ ਬੱਚਾ ਦੋਸਤੋ ਲਾਸਟ ਆਪਾਂ ਜਿਹੜਾ ਵਿਖਾਵਾਂ ਤੁਹਾਨੂੰ ਉਹਦਾ।
ਮਿਲ ਪਈ ਉਦਾਂ ਬੂਛੀ ਬਣਾ ਦਿੰਨੇ ਆ।
ਠੀਕ ਹੈ ਜੀ।
ਹਾਂਜੀ।
ਦੋ ਨੰਬਰ ਦੀ ਡਿਟੇਲ ਦੱਸੀਏ ਵੀਰ ਵੀਰਾਂ ਨੂੰ।
ਇਹ ਵੀ ਭਾਜੀ ਪਹਿਲੇ ਸੂਏ ਸੂਈ ਝੋਟੀ, ਇਹ ਅੱਜ ਹੀ ਚੋ ਕੇ ਲਿਆਂਦੀ ਜੇ ਜੀ।
ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ? ਅੱਛਾ ਜੀ, ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ ਹਾਂਜੀ, ਲੇਟ ਚੋ ਕੇ ਲਿਆਂਦੀ ਨੇ। ਸੂਈ ਨੂੰ ਇਹਨੂੰ ਭਾਜੀ ਇੰਨਾ ਕੁ ਆਈ ਹਫਤਾ ਵੀ।
ਹਫ਼ਤਾ ਕੀ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਚਵਾਈ ਦੀ ਹੋ ਗਈ ਹੈ।
ਚਵਾਈ ਕੀ ਕਰ
ਠੀਕ ਹੈ ਜੀ। ਕਿੰਨਾ ਕੁ ਦੁੱਧ ਚਵਾਉਣ ਡਈ ਹੁਣ?
ਦੁੱਧ ਭਾਜੀ ਉਹ ਤੇ ਜ਼ਿਆਦਾ ਆਂਦੇ, ਪਰ ਆਪਾਂ ਅੱਠ ਲੀਟਰ ਗਿਣਦੇ ਆ।
ਠੀਕ ਹੈ ਜੀ। ਤੋਰੀ ਇਹ ਕੱਢੀ ਵੀਰ ਬਾਹਰ ਨੂੰ। ਇਹਨੇ ਬੱਚਾ ਕੀ ਦਿੱਤਾ ਜੀ?
ਇਹਦੀ ਵੀ ਕੱਟੀ। ਇਹਦੀ ਵੀ ਕੱਟੀ।
ਅੱਛਾ, ਇਹਦੇ ਮਗਰ ਕੱਟੀ ਹੈ।
ਹਾਂ, ਉਹਦਾ।
ਠੀਕ ਹੈ ਜੀ। ਪਲੱਸ ਪੁਆਇੰਟ ਦੋਸਤੋ ਦੋਵਾਂ ਮੱਝਾਂ ਦੇ ਨਾਲ ਕੱਟੀਆਂ, ਡਰਦੀ ਆ ਥੋੜਾ ਜਿਹਾ।
ਹਾਂਜੀ ਹਾਂਜੀ, ਥੋੜੀ ਜਿਹੀ ਕੈਮਰੇ ਤੋਂ ਡਰਦੀ ਹੋ।
ਲਓ ਦੋਸਤੋ ਕਰ ਲਓ ਚੈੱਕ, ਰਾਜੀ ਆ ਪੂਰੀ, ਪਿੱਠ ਪੁੜੇ ਦੀ ਚੜਾਈ ਚੈੱਕ ਕਰ ਲਓ। ਇਹਦੀ ਜਿਹੜੀ ਦੋਸਤੋ ਚਵਾਈ ਤਕਰੀਬਨ ਪ੍ਰੋਪਰ ਜਿਹੜੀ ਹੋ ਚੁੱਕੀ ਹੈ, ਕਿਉਂਕਿ ਵੀਰ ਨੇ ਹੁਣੇ ਚੋ ਕੇ ਲਿਆਂਦੀ ਥੋੜਾ ਟਾਈਮ ਪਹਿਲਾਂ ਸਾਡੇ ਆਉਣ ਤੋਂ।
ਪਹਿਲੇ ਸੂਏ ਆ ਜੀ ਇਹ ਵੀ।
ਅੱਛਾ ਜੀ।
ਹਾਂਜੀ ਹਾਂਜੀ।
ਬਾਕੀ ਦੋਸਤੋ ਕੋਈ ਵੀਰ ਆਵੇ ਆਪਣੀ ਇੱਕ ਟਾਈਮ ਦੋ ਟਾਈਮ ਸੂਏ ਪਸ਼ੂ ਨੂੰ।
ਮੈਂ ਨਾ ਭਾਜੀ ਭਾਵੇਂ ਤਿੰਨ ਡੰਗ ਚੋ ਕੇ ਖੜੇ, ਗੱਲ ਹੀ ਕੋਈ ਨਹੀਂ, ਤਸੱਲੀ ਨਾਲ ਖੜੇ।
ਠੀਕ ਹੈ ਜੀ,
ਜਿਹੜਾ ਮੁੜ ਕੇ ਲਾਮਾ ਦੇਣਾ ਉਹ ਮਾੜਾ ਹੁੰਦਾ।
ਠੀਕ ਹੈ ਜੀ।
ਜਿੰਨੇ ਡੰਗ ਮਰਜ਼ੀ।
ਬੱਚੇ ਦੋਸਤੋ ਤਿੰਨਾਂ ਪਸ਼ੂਆਂ ਦੇ ਅਵੇਲੇਬਲ ਆ ਮੌਕੇ ਤੇ, ਦੋਵਾਂ ਮੱਝਾਂ ਦੇ ਮਗਰ ਕੱਟੀਆਂ ਤੇ ਇੱਕ ਦੇ ਮਗਰ ਕੱਟਾ ਜੀ। ਦੋ ਮੱਝਾਂ ਦੋਸਤੋ ਝੋਟੀਆਂ ਦਾ ਪਹਿਲਾ ਸੂਆ ਜਿਹੜੀਆਂ ਤੁਹਾਨੂੰ ਵਿਖਾਤੀਆਂ ਵਾ, ਤੇ ਇਸ ਤੋਂ ਅਗਲੇ ਪਾਸੇ ਜਿਹੜੀ ਮੱਝ ਆਉਣੀ ਉਹਦੀ ਡਿਟੇਲ ਵੀ ਆਪਾਂ ਵੀਰ ਤੋਂ ਪੁੱਛ ਲਾਂਗੇ। ਪਹਿਲੇ ਉਹਦਾ ਮੁੱਲ ਵੀਰ ਤੋਂ ਪੁੱਛ ਲਈਏ। ਕਿੰਨਾ ਕੁ ਮੁੱਲ ਕਰਦੇ ਵੀਰ ਜੀ ਦਾ?
ਭਾਜੀ ਇਹਦਾ ਮੁੱਲ ਜੋ ਮਰਜ਼ੀ ਕਰੀਏ, ਇਹ ਵੀ ਦਵਾਂਗੇ ਪੈਂਹਠ ਹਜ਼ਾਰ ਦੀ।
ਹਾਂਜੀ। ਅੱਛਾ ਜੀ। ਅੱਛਾ, ਜੋੜੇ ਦਾ ਦੋਵਾਂ ਦੋਵਾਂ ਦਾ ਪੈਂਹਠ ਪੈਂਹਠ।
ਜੇ ਕੋਈ ਜੋ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਜੇ ਕੋਈ ਵੀਰ ਇਕੱਠਾ ਜੋੜਾ ਖਰੀਦ ਲੇ ਫਿਰ?
ਉਦਾਂ ਜੇ ਜੋੜਾ ਖਰੀਦ ਲੇ ਜੀ,
ਹਾਂਜੀ, ਇੱਕ ਤੀਹ ਦਾ ਬਣਦਾ ਜੀ ਵੈਸੇ।
ਉਦਾਂ ਇੱਕ ਤੀਹ ਬਣਦਾ ਨਾ, ਤੇ ਕਰ ਲਾਂਗੇ ਜੀ ਮਾਨਤਾਨ ਕੋਈ।
ਹਾਂਜੀ ਹਾਂਜੀ,
ਜੇ ਕੋਈ ਜੋੜਾ ਲਊਗਾ ਤੇ ਫਿਰ ਇੱਕ ਪੰਜੀ ਦਾ ਦੇ ਦਾਂਗੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ।
ਜੇ ਕੋਈ ਦੋਸਤੋ ਵੀਰ ਜੋੜਾ ਖਰੀਦੂਗਾ ਤੇ ਇੱਕ ਲੱਖ ਪੱਚੀ ਹਜ਼ਾਰ ਰੁਪਏ ਦਾ ਵੀਰ ਕਹਿੰਦਾ ਜੋੜਾ ਦਿੰਦਾ ਕਿ ਵੈਸੇ ਦੋਸਤੋ ਕੱਲੀ ਕੱਲੀ ਦਾ ਮੁੱਲ ਪੈਂਹਠ ਪੈਂਹਠ ਹਜ਼ਾਰ ਰੁਪਈਆ ਜੇ, ਉਹ ਚੋਂ ਮਾਨਤਾਨ ਹੋਊਗਾ ਜੀ। ਤਿੰਨ ਨੰਬਰ ਬਾਰੇ ਦੱਸੀ ਵੀਰ।
ਇਹ ਭਾਜੀ ਦੂਜਾ ਸੂਆ ਸੂਈ ਜੇ ਮੱਝ।
ਕਿੰਨਾ ਟਾਈਮ ਹੋ ਗਿਆ ਵੀ ਸੂਈ ਨੂੰ?
ਸੂਈ ਨੇ ਇਹਨੂੰ ਭਾਜੀ ਹਫਤਾ ਦਸ ਦੇਣੀ।
ਹਫਤਾ ਦਸ ਦਿਨ ਹੋ ਗਿਆ।
ਹਾਂਜੀ ਹਾਂਜੀ, ਤਾਜ਼ਾ ਹੀ ਆ ਜੀ ਮਾਲ ਸਾਰਾ।
ਠੀਕ ਹੈ ਜੀ। ਕਿੰਨਾ ਦੁੱਧ ਚੋਣ ਦੀ ਹੁਣ?
ਇਹਦੇ ਥੱਲੇ ਵੀ ਦੁੱਧ ਹੈਗਾ ਜੀ ਅੱਠ ਲੀਟਰ।
ਅੱਠ ਕੁ ਲੀਟਰ ਹੀ ਹੈ।
ਹਾਂਜੀ ਹਾਂਜੀ ਹਾਂਜੀ, ਇਹਦੇ ਮਗਰ ਕਟਾ,
ਬੱਚਾ ਦਾ ਕਟਾ ਕੱਢੀਏ ਬਾਹਰ ਜੀ ਨੂੰ। ਇਹ ਵੀ ਦੋਸਤੋ ਮੱਝ ਦੂਜਾ ਸੂਆ ਸੂਈ, ਜਦੋਂ ਸੂਈ ਨੂੰ ਦੋਸਤੋ ਇਹਨੂੰ ਤਕਰੀਬਨ ਹਫਤਾ ਦਸ ਦਿਨ ਹੋ ਗਿਆ। ਤਿੰਨਾਂ ਮੱਝਾਂ ਨੂੰ ਦੋਸਤੋ ਹਫਤਾ ਦਸ ਦਿਨ ਹੋ ਗਏ ਆ।
ਉਹਦਾ ਕਟਾ ਜੀ।
ਅੱਛਾ ਜੀ। ਦੁੱਧ ਦੋਸਤੋ ਇਹ ਵੀ ਅੱਠ ਕਿਲੋ ਚਵਾਉਣ ਡਈ ਹੁਣ ਮੌਕੇ ਦਾ। ਬਾਕੀ ਦੋਸਤੋ ਮੈਂਹ ਦਾ ਕੱਦ ਕਾਠ ਚੰਗਾ ਵਾ। ਲਓ ਜੀ ਦੋਸਤੋ ਕਰੋ ਚੈੱਕ, ਚਾਰੇ ਥਣ ਗੈਪ ਦੇ ਵਿੱਚ ਕੋਈ ਫੋਟ ਛਾਂਗੜੀ ਨਾਲ ਚੈੱਕ ਕਰ ਲਓ।
ਆਰਡਰ ਇਹਦਾ ਫਿਕਸ ਥੋੜਾ ਜਿਹਾ ਤਾਂ ਦੁੱਧ ਚਲੋ ਹੈਗਾ ਜੀ ਅੱਠ ਲੀਟਰ।
ਠੀਕ ਹੈ ਜੀ।
ਉਹ ਆਂਦੇ ਮਾਲਕ ਵੀ ਦੁੱਧ ਗਿਆਰਾਂ ਬਾਰਾਂ ਲੀਟਰ ਦਿੰਦੀ ਮੈਲਾ ਮੁਲਾ ਮਾਰ ਕੇ।
ਦੋਸਤੋ ਇੱਕ ਐਸ ਮੌਸਮ ਦੇ ਵਿੱਚ ਥੋੜੀ ਜਿਹੀ ਪੱਠਿਆਂ ਦੀ ਕਮੀ ਤੇ ਬਾਕੀ ਦੋਸਤੋ ਕਈ ਵਾਰਾਂ ਪਸ਼ੂ ਸਾਂਭ ਤੋਂ ਥੋੜਾ ਜਿਹਾ ਰਹਿ ਜਾਂਦਾ, ਇਸ ਕਰਕੇ ਦੁੱਧ ਦੋਸਤੋ ਕਈ ਵਾਰਾਂ ਪਸ਼ੂ ਸਾਂਭ ਤੋਂ ਘੱਟ ਚਵਾ ਜਾਂਦਾ। ਬਾਕੀ ਦੋਸਤੋ ਆਰਡਰ ਕੁਆਲਿਟੀ ਕਰ ਲਓ ਚੈੱਕ, ਚਾਰੇ ਥਣ ਗੈਪ 'ਚ ਕੋਈ ਫੋਟ ਛਾਂਗਣੀ ਨਾਲ ਤੁਹਾਨੂੰ ਮੈਂ ਪਹਿਲਾਂ ਦੱਸਤਾ, ਚਾਰ ਤਿੰਨ ਮੱਝਾਂ ਦਿਖਾਈਆਂ, ਤਿੰਨੇ ਮੱਝਾਂ ਥਣ ਦੋਸਤੋ ਚਾਰ ਚਾਰ ਗੈਪ, ਕੋਈ ਫੋਟ ਛਾਂਗਣੀ ਨਾਲ।
ਡੰਗਰ ਤੇ ਭਾਜੀ ਚਾਰੂਗਾ ਸਾਡਾ ਚਾਰ ਆ, ਨਵਾਂ ਡੰਗਰ ਜਿਹੜਾ ਆਉਂਦਾ ਚਾਰ ਨਹੀਂ ਖਾਂਦਾ ਤੇਰਾ, ਔਖਾ ਖਾਂਦਾ ਜੀ।
ਠੀਕ ਹੈ ਜੀ। ਇਹਦਾ ਕੀ ਮੁੱਲ ਕਰਦੇ ਵੀਰ?
ਇਹਦਾ ਮੁੱਲ ਭਾਜੀ ਆਪਾਂ ਕੋਈ ਪੈਂਹਠ ਨਹੀਂ ਕਰਨਾ, ਸੱਤਰ ਨਹੀਂ ਕਰਨਾ, ਪਝੱਤਰ ਨਹੀਂ, ਸੱਠ ਹਜ਼ਾਰ ਦੀ ਦੇਵਾਂਗੇ।
ਸੱਠ ਹਜ਼ਾਰ ਦੇ।
ਹਾਂਜੀ,
ਠੀਕ ਹੈ ਜੀ। ਕਿੰਨਾ ਕੁ ਮਾਣ ਹੋ ਸਕਦਾ?
ਹੋ ਜਾਊਗਾ ਜੀ ਮਾਨਤਾਨ, ਉਹ ਲਾਵੇ ਵੀਰ ਭਰਾ ਫੋਨ ਕਰ ਦਾਂਗੇ ਜੀ ਮਾਨਤਾਨ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ,
ਸੱਠ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਜੇ, ਸੱਠ ਹਜ਼ਾਰ ਤੋਂ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਫੋਨ ਕਰੂਗਾ।
ਇਹ ਨਹੀਂ ਵੀਡੀਓ ਦੇ ਵੇਖੋ ਛੋਟੀ ਵੱਡੀ ਵੱਡੀ ਮੈਂ ਆ ਵੱਡੇ ਪੱਲੇ।
ਠੀਕ ਹੈ ਜੀ।
ਹਾਂਜੀ ਹਾਂਜੀ
ਇਹਦੇ ਮਗਰ ਦੋਸਤੋ ਬੱਚਾ ਜੇ ਕਟਾ।
ਹਾਂਜੀ ਹਾਂਜੀ,
ਤੇ ਇਸ ਤੋਂ ਅੱਗੇ ਵੀਰ ਚਾਰ ਨੰਬਰ ਦੀ ਡਿਟੇਲ ਦੱਸੀਏ।
ਇਹ ਭਾਜੀ ਮੈਂ ਸੂਈ ਆ, ਉਹ ਤੁਹਾਡੇ ਸਾਹਮਣੇ ਬੱਚਾ ਮਰਿਆ, ਇਹ ਸੂਈ ਇਹ ਉਹ ਦਸਾਂ ਦਿਨਾਂ ਦੀ ਲਾ ਲੇ, ਪੰਦਰਾਂ ਦੀ ਲਾ ਲੇ,
ਬੱਚਾ ਦੋਸਤੋ ਇਹਦਾ ਆ ਐਕਸਪਾਇਰ ਹੋ ਗਿਆ ਜੇ, ਕਟਾ ਮਰਿਆ ਪਿਆ ਦਾ, ਕਰ ਲਓ ਚੈੱਕ।
ਕੱਟਾ ਸੀ
ਅੱਛਾ ਵੀਰ, ਹੁਣ ਇਹ ਕਿੱਦਾਂ ਮਿਲਦੀ ਹੈ ਮਤਲਬ ਬੱਚੇ ਨੂੰ?
ਇਹ ਭਾਜੀ ਗਾੜੀ ਇਹਦੇ ਇਦਾਂ ਬੱਚਾ ਰੱਖ ਕੇ ਤੇ ਆਪਾਂ ਧਾਰ ਦਿੱਤੀ ਆ, ਮਾੜਾ ਚੱਟ ਕੇ ਇਹਨੇ ਤੇ ਧਾਰ ਲੈ ਲਈ ਪਸਮ ਵੀ ਦੋਵੇਂ ਟਾਈਮ।
ਹਾਂਜੀ, ਮਤਲਬ ਹੁਣ ਇਹਦੀ ਭੂਸ਼ੀ ਬਣਾਓਗੇ।
ਹਾਂਜੀ ਹਾਂਜੀ, ਰਾਤ ਦੇ ਮਲਪੀ ਮਰਿਆ ਬੱਚਾ, ਰਾਤ ਵੀ ਸ਼ਾਮੀ ਵੀ ਆਪਾਂ ਇਦਾਂ ਚੋਈ, ਸਵੇਰੇ ਵੀ ਇਦਾਂ ਮਿਲ ਪਈ ਵਧੀਆ।
ਠੀਕ ਠੀਕ ਹੈ ਜੀ।
ਤੇ ਮੈਂ ਭੂਛੀ ਬਣਾ ਦੇਣਾ, ਚੋਣਾ ਸੌਖਾ ਹੋ ਜਾਂਦਾ ਨਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ,
ਤੇ ਹੁਣ ਵੀਰ ਕਿੰਨਾ ਕੁ ਦੁੱਧ ਚਵਾਉਣ ਡਈ ਹੈ?
ਦੁੱਧ ਭਾਜੀ ਬੱਚੇ ਨੂੰ ਉਦਾਂ ਚੰਘਾਉਣੇ ਆ ਆਪਾਂ, ਤੇ ਚਲੋ ਹੁਣ ਤੇ ਸਾਰਾ ਹੀ ਆ ਥੱਲੇ ਹੀ ਇਹਦੇ ਦੁੱਧ ਹੁਣ ਪਊ ਪੱਕਾ ਥੱਲੇ, ਭਾਵੇਂ ਦੋ ਡੰਗ ਚੋਲੇ ਅੱਠ ਨੌ ਲੀਟਰ ਪੱਕਾ ਦੁੱਧ।
ਹੂੰ ਹੂੰ ਹਾਂਜੀ, ਅੱਠ ਨੌ ਲੀਟਰ ਹੈਗਾ।
ਹਾਂਜੀ ਹਾਂਜੀ, ਸੂਆ ਭਾਜੀ ਤੀਜਾ ਵਾ, ਉਹ ਨਹੀਂ ਗੱਲ ਕੋਈ ਭੈਣ ਭਰਾ ਭਾਵੇਂ ਜਿੱਦਾਂ ਆਪਦਾ ਮਰਜ਼ੀ ਗੈਸ ਕਰ ਲਏ, ਉਹ ਨਹੀਂ ਗੱਲ।
ਸੂਆ ਕਿੰਨਾ ਸੂਈ? ਠੀਕ ਹੈ ਜੀ। ਤੋਰੀਏ ਵੀਰ, ਕੱਢੀਏ ਬਾਹਰ ਨੂੰ। ਸੂਆ ਦੋਸਤੋ ਕੋਈ ਤੀਜਾ ਮੰਨ ਲੇ, ਕੋਈ ਚੌਥਾ ਮੰਨ ਲੇ। ਸੂਈ ਨੂੰ ਵੀਰ ਟਾਈਮ ਕਿੰਨਾ ਕੁ ਹੋ ਗਿਆ ਦੱਸਿਆ?
ਸੂਈ ਨੂੰ ਭਾਜੀ ਦਸ ਬਾਰਾਂ ਦਿਨ ਹੋਏ ਜੀ,
ਦਸ ਤੋਂ ਬਾਰਾਂ ਦਿਨ ਦਾ ਟਾਈਮ ਦੋਸਤੋ ਇਹਨੂੰ ਸੂਈ ਨੂੰ ਹੋ ਗਿਆ ਜੀ।
ਅਜੇ ਮੈਲਾ ਮਾਰਨਾ ਮੈਂ ਨਹੀਂ ਤੁਹਾਡੇ ਸਾਹਮਣੇ।
ਠੀਕ ਹੈ ਜੀ। ਬਾਕੀ ਦੋਸਤੋ ਦੁੱਧ ਅੱਠ ਨੌ ਕਿਲੋ ਤਿਆਰ ਆ, ਬੱਚਾ ਇਹਦਾ ਐਕਸਪਾਇਰ ਹੋ ਗਿਆ ਜੀ।
ਲਿੱਸਾਪਨ ਦੋਸਤੋ ਇਹ ਵੀ ਰੱਖਦੀ ਹੈ ਕਾਫੀ।
ਦੁੱਧ ਭਾਜੀ ਇਸ ਵੇਲੇ ਵੱਡੀ ਮੈਂ ਜਿੰਨਾ ਹੀ ਆ, ਸਿਰਫ ਥੋੜਾ ਜਿਹਾ ਮੈਂ ਲਿੱਸੀ ਲੁੱਸੀ ਆ।
ਇਹਦੀ ਚਵਾਈ ਹੋ ਗਈ ਵੀਰ?
ਇਹ ਤੇ ਭਾਜੀ ਆਪਣੇ ਕੋਲ ਹੀ ਆਈ ਮੈਂ, ਇਹਦੀ ਤੇ ਚਵਾਈ ਤੜਕੇ ਦੀ ਕੀਤੀ ਆਪਾਂ ਦੂਜੇ ਡੰਗਰਾਂ ਦੇ ਨਾਲ ਹੀ।
ਠੀਕ ਹੈ ਜੀ, ਠੀਕ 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 ਹੈ ਜੀ।
ਹਾਂਜੀ ਹਾਂਜੀ, ਛੇ ਵਜੇ ਦੀ ਚਵਾਈ ਜੀ ਆਪਾਂ।
ਦੋਸਤੋ ਚਵਾਈ ਛੇ ਤੋਂ ਛੇ ਵੀਰ ਕੋਈ ਆਪਦੀ ਕਰ ਲਏ ਦੋਵੇਂ ਟਾਈਮ।
ਭਾਜੀ ਮਾੜਾ ਜਿਹਾ ਇਹਨੂੰ ਲਿਆਓ। ਕੋਈ ਨਹੀਂ, ਬਾਅਦ ਦੇ ਦਿੱਤੀ। ਉਹ ਟੋਕਾ ਵਿਕਾਊ ਆਪਣੇ ਤੋਂ, ਇੱਕ ਟੋਕਾ ਵੀ ਦਿੱਤਾ।
ਅੱਛਾ ਜੀ, ਤੇ ਇਹਦਾ ਮੁੱਲ ਵੀਰ ਕੀ ਕਰਦੇ ਆਪਾਂ?
ਹਾਂਜੀ ਹਾਂਜੀ। ਇਹਦੀਆਂ ਭਾਜੀ ਦੱਸ ਦਈਏ, ਕਿਸੇ ਨੇ ਨਾ ਵੇਖੀਆਂ ਲੱਤਾਂ ਅਗਲੀਆਂ ਇਹਦੀਆਂ ਨਾ ਖੁੰਭ ਜੀ ਵਿੰਗੀਆਂ।
ਅੱਛਾ ਜੀ, ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਇਹਦਾ ਭਾਜੀ ਉਦਾਂ ਤੇ ਮੁੱਲ ਜੇ ਪੰਤਾਲੀ, ਹਾਂ ਨਾ ਜਿੰਨੇ ਦੀ ਦੇਣੀ ਆ, ਤੇ ਜੇ ਕੋਈ ਜੋੜੇ ਨਾ ਪਾਵੇ ਤਾਂ ਫਿਰ ਬਤਾਲੀ ਹਜ਼ਾਰ ਦੀ ਦੇ ਦਾਂ।
ਹੂੰ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਪੰਤਾਲੀ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ, ਤੇ ਜੇ ਵੀਰ ਕਹਿੰਦਾ ਕੋਈ ਜੋੜੇ ਨਾ ਪਾਉਂਦਾ ਤਿੰਨਾਂ ਮੱਝਾਂ ਦੇ ਨਾਲ, ਫਿਰ ਬਤਾਲੀ ਹਜ਼ਾਰ ਰੁਪਈਆ ਮੁੱਲ ਦਾ।
ਹਾਂਜੀ ਹਾਂਜੀ।
ਇਸ ਤੋਂ ਬਿਨਾਂ ਦੋਸਤੋ ਵੀਰ ਦੇ ਕੋਲ ਇੱਕ ਟੋਕਾ ਵੀ ਵਿਕਾਊ ਆ, ਉਹ ਵੀ ਆਪਾਂ ਦੋਸਤੋ ਵੀਡੀਓ ਦੇ ਵਿੱਚ ਵਿਖਾ ਦਿੰਦੇ ਹਾਂ। ਆਹ ਲਓ ਦੋਸਤੋ, ਵੀਰ ਨੇ ਇੱਕ ਇਹ ਜਿਹੜਾ ਟੋਕਾ ਵਿਕਾਊ ਕੀਤਾ ਜੀ,
ਇੱਕੋ ਮਹੀਨਾ ਚਲਾਇਆ ਜ਼ਿਆਦਾ ਜੀ।
ਇੱਕ ਮਹੀਨਾ ਦੋਸਤੋ ਚਲਾਇਆ। ਟਾਇਰ ਟੂਰ ਦੋਸਤੋ ਸਾਰੇ ਪ੍ਰੋਪਰ ਲੱਗੇ ਆ ਬਿਲਕੁਲ ਦੋਸਤੋ, ਨਵਾਂ ਟੋਕਾ ਤੇ ਨਾਲ ਹੀ ਮੋਟਰ ਦੋਸਤੋ, ਢਾਈ ਦੀ ਮੋਟਰ ਵੀ।
ਮੈਂ ਨਾ ਰੇੜੂ ਭਾਜੀ। ਹਾਂਜੀ, ਢਾਈ ਦੀ ਮੋਟਰ ਹੈ ਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਚੱਲਣ ਚੱਲਣ ਦੇ ਵਿੱਚ ਵੀਰੇ ਐ ਟੋਕਾ ਵਧੀਆ।
ਕੋਈ ਗੱਲ ਹੀ ਨਹੀਂ ਭਾਜੀ।
ਠੀਕ ਹੈ ਜੀ, ਲਓ ਦੋਸਤੋ ਕਰ ਲਓ ਚੈੱਕ, ਜਿਸਤੀ ਦੀਆਂ ਦੋਸਤੋ ਲੱਗੀਆਂ ਜਿਹਨੂੰ ਆ ਲੱਤਾਂ ਲੱਤਾਂ ਜਿਹੜੀਆਂ।
ਇੱਕ ਮਹੀਨਾ ਮੱਕੀ ਕੁਤਰੀ ਇਹਦੇ ਨਾਲ, ਮੁੜ ਕੇ ਚਾਰ ਪਾ ਲਿਆ ਹੈ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੋਸਤੋ ਵੀਰ ਨੇ ਸਾਈ ਲਾਈ ਦਾ ਕੰਮ ਹੈ ਨਾਲ ਵੀਰ ਦਾ, ਤੇ ਪੱਠੇ ਪੁੱਠੇ ਵੀਰ ਕਹਿੰਦਾ ਵੀ ਕਤਰਾਈ ਆਪਣੀ ਘੱਟ ਹੁੰਦੀ, ਇਸ ਕਰਕੇ ਆਪਾਂ ਇਹ ਜਿਹੜਾ ਟੋਕਾ ਸੇਲ ਕਰ ਦੇਣਾ ਵਾ।
ਵਧੀਆ ਜੀ, ਚੱਲਣ ਚ ਨਾਲ ਦੀਆਂ ਜੋੜੀਆਂ ਸਾਰਾ ਕੁਛ।
ਠੀਕ ਹੈ ਜੀ, ਜੋੜੀ ਜਾਰੀ ਦੋਸਤੋ ਸਭ ਕੁਝ ਨਾਲ ਲੱਗੀ ਜੀ, ਬਿਲਕੁਲ ਪਾਲਸ਼ਾ ਸਮੇਤ ਮੋਟਰ ਸਭ ਕੁਝ ਨਾਲ ਜੀ।
ਸਾਰਾ ਕੁਛ ਨਾਲ ਹੀ।
ਦੋਸਤੋ ਕਰ ਲਓ ਚੈੱਕ।
ਹਾਂਜੀ
ਬਾਕੀ ਦੋਸਤੋ ਜਿਹੜੇ ਵੀਰ ਨੂੰ ਇਹ ਪਸੰਦ ਆਊਗਾ, ਮੁੱਲ ਵੀਰ ਤੋਂ ਪੁੱਛ ਲੈਣੇ। ਵੀਰ ਕਿੰਨੇ ਦਾ ਸੇਲ ਕਰਨਾ ਟੋਕਾ?
ਭਾਜੀ ਆਪਾਂ ਨੂੰ ਤਾਂ ਤੀਹ 'ਚ ਪਿਆ ਸੀ, ਆਪਾਂ ਪੰਜ ਹਜ਼ਾਰ ਘੱਟ ਨਾ ਦੇ ਦਾਂਗੇ, ਛੇ ਘੱਟ ਨਾ ਦੇ ਦਾਂਗੇ, ਚੌਵੀ ਦਾ ਦੇ ਦਾਂਗੇ।
ਹਾਂਜੀ, ਚੌਵੀ ਹਜ਼ਾਰ ਦਾ।
ਬਾਈ ਦਾ ਦੇ ਦਾਂਗੇ।
ਹਾਂਜੀ, ਜੋ ਜੋ ਚੀਜ਼ ਨਾਲੇ ਆ ਭਾਜੀ ਉਹੀ ਦਵਾਂਗੇ, ਉਹ ਨਹੀਂ ਕੋਈ ਆਪਦਾ ਘਰੇ ਚੈੱਕ ਕਰਕੇ ਖੜੇ ਜਿੱਦਾਂ।
ਲਓ ਠੀਕ ਹੈ ਜੀ, ਠੀਕ ਹੈ, ਠੀਕ
ਝਬਾਲ ਸਾਡੇ ਮਸ਼ਹੂਰ ਆ ਭਾਂਬੜ, ਉਹਨਾਂ ਤੋਂ ਬਣਾਇਆ ਸਾਰਾ, ਖੋਲ ਖੋਲ ਕੇ ਸਾਰਾ ਸਮਾਨ ਪਾਇਆ।
ਠੀਕ ਹੈ ਜੀ, ਠੀਕ ਹੈ ਜੀ। ਦੋਸਤੋ ਲਾਸਟ ਬਾਈ ਹਜ਼ਾਰ ਰੁਪਈਆ ਡਿਮਾਂਡ ਜੇ ਟੋਕੇ ਦੀ, ਜਿਹੜੇ ਵੀਰ ਨੂੰ ਪਸੰਦ ਆਊਗਾ, ਸਮੇਤ ਢਾਈ ਦੀ ਮੋਟਰ ਨਾਲ ਹੀ, ਜੋੜੀਆਂ ਦੋਸਤੋ ਨਾਲ ਲੱਗੀ ਹੈ ਟੋਕੇ ਨੂੰ, ਪਾਲਸ਼ਾ ਪੂਲਸ਼ਾ ਸਭ ਕੁਝ ਪੂਰੀ ਫਿਟਿੰਗ ਹੈ। ਨੰਬਰ ਵੀਰ ਦਾ ਮੈਂ ਸਕਰੀਨ ਤੇ ਚਲਾ ਦੂੰਗਾ, ਜਿਹੜੇ ਵੀਰ ਨੂੰ ਜਿਹੜੀ ਚੀਜ਼ ਪਸੰਦ ਆਊਗੀ ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਜੇ। ਐਡਰੈਸ ਇੱਕ ਵੀਰ ਦਾ ਮੈਂ ਫੇਰ ਬੋਲ ਦਿੰਦਾ, ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੋਨ ਨੰਬਰ ਵੀਰ ਇੱਕ ਆਪਾਂ ਫੇਰ ਬੋਲ ਦਈਏ ਇੱਕ ਵਾਰੀ।
ਬੱਚੇ ਦੂਜਿਆਂ ਦੀ ਫੋਟੋ ਲਾਈ ਨਹੀਂ।
ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ, ਬੱਚੇ ਤਿੰਨੇ ਵਿਖਾਤੇ ਬਾਈ। ਹਾਂਜੀ ਹਾਂਜੀ, ਚਾਰ ਪਸ਼ੂ ਦੋਸਤੋ ਤੁਹਾਨੂੰ ਵਿਖਾਏ, ਚਾਰੇ ਸੂਏ ਸਵਾਏ, ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਆਪਣੀ ਤਸੱਲੀ ਕਰ ਲਿਓ।
ਮੈਂ ਨਾ ਤਸੱਲੀ ਕਰਕੇ ਪਾਊਗਾ ਬਈ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।